ਇਹ ਹੈ ਪੁਰਾਣਾ ਵਿਰਸਾ ਸਾਡਾ ਪਿੰਡਾਂ ਦਾ।
ਕਿਵੇਂ
ਇਹ ਆ ਭਾਈ, ਚਾਰ ਕਿਸਾਨ ਇਕੱਠੇ ਬਹਿ ਕੇ ਖਾਂਦੇ ਆ, ਚਟਨੀ ਆਉਂਦੀ ਆ ਦੁਪਹਿਰੇ।
ਦਾ ਗੁੜ
ਹੂੰ ਸ਼ਾਹੀ ਪਨੀਰ ਦਾ ਨਹੀਂ ਨਜ਼ਾਰਾ ਆਉਂਦਾ ਜਿੰਨਾ ਇਹਦਾ ਆਉਂਦਾ ਕਦੇ ਕਿ ਨਹੀਂ। ਸ਼ਾਹੀ ਪਨੀਰ ਵੀ ਨਹੀਂ ਰੀਸ ਕਰਦਾ ਇਹਦੀ, ਜਿਹੜੀ ਚਟਨੀ ਆ ਸਾਡੀ ਖੇਤ ਦੀ। ਘਰੇ ਭੁੱਖ ਨਹੀਂ ਲੱਗਦੀ ਤੇ ਖੇਤ ਆ ਕੇ ਭਾਵੇਂ ਕੁਛ ਹੋਏ, ਭਾਵੇਂ ਦਸ ਖਾਇਆ ਕਰੂੰ, ਖੇਤ ਆ ਕੇ ਬੰਦਾ ਨਾ ਖਾ ਹੀ ਲੈਂਦਾ।
ਕੰਮ ਕਰਦਾ ਤੇ ਫਿਰ
ਇਹ ਪਹਿਲਾਂ ਫਿਰ ਪ੍ਰਧਾਨ ਸਾਹਿਬ ਚੱਲਦਾ ਹੀ ਆਏ ਸੀ ਕਿ ਨਹੀਂ ਤੁਹਾਡੇ ਵੇਲੇ ਤਾਂ? ਹੁਣ ਤਾਂ ਥੋੜਾ ਜਿਹਾ ਚੱਲ ਘਟ ਗਿਆ।
ਹਾਂ, ਉਹਨਾਂ ਦਾ
ਪਹਿਲਾਂ ਆਏ ਸੀ ਨਾ, ਫਿਰ ਹੱਥੀਂ ਕੱਢਦੇ ਵੱਢਦੇ ਸੀਗੇ।
ਇਹ ਵੀ ਆਉਂਦੀਆਂ ਰੋਟੀਆਂ ਸਾਰੀਆਂ ਮਗਰ ਲੈ ਕੇ ਆਉਂਦੀਆਂ ਮਾਈਆਂ।
ਹਾਂ, ਨਾਲੇ ਗੁੜ।
ਹਾਂ, ਗੁੜ ਨਾਲੇ ਆ ਜਿਹੜੇ ਤਿੰਨ ਤਿੰਨ ਗੇੜੇ ਲਾਉਂਦੀਆਂ ਬੁੜੀਆਂ ਅੱਗੇ, ਪਹਿਲਾਂ ਰੋਟੀ ਬਣਾਉਣੀ, ਫਿਰ ਗਿਆਰਾਂ ਵਾਲੀ ਚਾਹ ਲਿਆਉਣੀ, ਫਿਰ ਦੋ ਵਾਲੀ ਲਿਆਉਣੀ।
ਹੂੰ ਅੱਛਾ,
ਹਾਂ,
ਨਾਲੇ ਆਏ ਆ ਪਹਿਲਾਂ ਰੋਟੀ ਦਾ ਵੀ ਹੋਰ ਹਿਸਾਬ ਕਿਤਾਬ ਸੀਗਾ, ਸਾਰੇ ਬੰਦੇ ਇਕੱਠੇ ਬਹਿ ਕੇ ਖਾਂਦੇ ਐ ਜਮਾਂ ਇੱਕੋ।
ਅੱਗੇ ਵੀੜੀਆਂ ਨਾਲ ਕਰਦੇ ਕੰਮ,
ਹੈਂ, ਵੀੜੀਆਂ ਸੀੜੀਆਂ ਸਾਰਾ ਚੱਲਦਾ ਸੀਗਾ।
ਵੀੜੀਆਂ ਨਾਲ ਕਣਕ ਵੱਢਦੇ। ਹਾਂ, ਪਹਿਲਾਂ ਸਰੋਂ ਵੱਢਣੀ, ਫਿਰ ਛੋਲੇ ਆਏ ਨੇ, ਫਿਰ ਕਣਕ ਵੱਢਣੀ, ਫਿਰ
ਕਣਕ ਦੀਆਂ ਸੁਣਦੇ ਹੁੰਦੇ ਕਈ ਵਾਰੀ ਤਾਂ ਮੰਨ ਲਾ ਕਈ ਕਈ ਦਿਨ ਹੀ ਟੱਪ ਜਾਂਦੇ ਕੱਢਦੇ ਵੱਢਦਿਆਂ ਨੂੰ ਵੀੜੀਆਂ ਸੀੜੀਆਂ ਤੇ।
ਹਾਂ ਹਾਂ ਮਟਰੀਆਂ ਲਾਉਂਦੇ, ਫਿਰ ਗੱਡਿਆਂ ਨਾਲ ਜਾਂਦੇ ਪਿੰਡ। ਫਿਰ ਸਾਡੇ ਇੱਥੇ ਗੱਡੇ ਵੱਜ ਗਏ ਮੁੱਦੇ ਤੇ, ਐ ਹਵਾ ਸੀਗੀ ਤੇ ਹਵਾ ਸੀਗੀ ਤੇ ਉਹ ਜੈਕ ਦਾ ਧੰਸ ਹੋ ਗਿਆ ਸੀ ਆਪਣੇ ਆ ਪਈ ਤੇ ਪ੍ਰੀਤਮ ਚਾਲੀ ਤੇ ਚੈੜ ਚਾਲੀ ਤੇ ਆ ਗਿਆ ਦੂਜਾ, ਹਨੇਰੀ ਆ ਗਈ, ਮਾਰੇ ਲੱਦ ਗਏ ਜਮਾਂ ਕੋਈ।
ਹਾਂ, ਅੱਛਾ, ਹਾਂ, ਅੱਛਾ, ਗੱਡੇ ਲੱਦ ਕੇ ਮਾਰੇ।
ਹਾਂ, ਐ ਖੜੇ ਰਹਿ ਗਏ ਬਲਦ ਵਿਚਾਰੇ, ਲੈ ਪਿਆ ਵਿੱਚ ਗੇੜਾ ਬਲਦ ਤੇ ਸੱਟ ਵੱਜੇ ਘਰੇ ਪਿੰਡ।
ਅੱਛਾ, ਤੇ ਫੇਰ ਬਈ ਕਿਵੇਂ ਗਾਂਹ ਕੱਢਦੇ ਜਦੋਂ ਮੀਂਹ ਮੂੰਹ ਆ ਜਾਂਦੇ ਸੀ ਫਿਰ?
ਬਸ ਐਂ ਹਲਾ
ਕਹਿੰਦੇ ਉਹ ਕਰਦੇ ਹੁੰਦੇ ਸੀ ਆਪਣਾ ਮਿੱਧ ਕੇ ਕੱਢਦੇ ਹੁੰਦੇ ਸੀ, ਕਿਵੇਂ ਕੱਢਦੇ ਹੁੰਦੇ ਸੀ ਪਹਿਲਾਂ ਕਣਕਾਂ?
ਨਹੀਂ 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 ਪਹਿਲਾਂ ਨਹੀਂ, ਉਹ ਨਹੀਂ ਵੇਖਿਆ, ਤੇ ਪੀਟਰ ਨਾਲ ਕੱਢਦੇ ਰਹੇ, ਨਾਲ ਕੱਢਦੇ ਰਹੇ।
ਹਾਂ, ਅੱਛਾ, ਫੀਟਰਾਂ ਕੱਢਦੇ ਰਹੇ ਆ। ਆਪਣੇ ਉਹ ਕਹਿੰਦੇ ਵੀ ਚੌਂਟੇ ਚ ਹੁੰਦਾ ਸੀ ਉਹ ਕੰਮ ਹਨਾ।
ਹਾਂ, ਕਿਵੇਂ ਵੱਡੇ ਕਿਵੇਂ ਕਿੱਥੇ ਆਪਣਾ ਅੱਡਿਆਂ ਤੇ ਅੱਡੇ ਤੇ ਅੱਗੇ ਪੇੜੀ ਹੁੰਦੇ ਸਾਰੇ।
ਹਾਂ ਹਾਂ, ਉਦੋਂ ਪੈੜੀ ਹੁੰਦੀ ਸੀ।
ਹਾਂ, ਹੁਣ ਕੀ ਹੋ ਗਿਆ, ਹੁਣ ਹੁਣ ਆਬਾਦੀ ਵੱਧ ਗਈ, ਲੋਕ ਬਾਹਰ ਜਾ ਵੜੇ।
ਹੂੰ ਬਾਕੀ ਸਾਇੰਸ ਬਾਅਦ ਕੀ ਮਸ਼ੀਨਾਂ ਆ ਗਈਆਂ, ਠੀਕ ਆ, ਉਹਦੇ ਨਾਲ ਕੰਮ ਹੋ ਗਿਆ।
ਹਾਂ, ਮਸ਼ੀਨਾਂ ਆ ਗਈਆਂ, ਹੁਣ ਤਾਂ ਕੰਮ ਹੀ ਕੁਛ ਨਹੀਂ, ਹੁਣ ਤਾਂ ਇੱਕ ਦਿਨ ਦਾ ਕੰਮ ਅੱਜ ਅੱਜ ਇੱਕੇ ਦਿਨ ਵੱਢ ਦਾਂਗੇ ਅਠਾਰਾਂ ਸਤਾਰਾਂ ਕਿੱਲੇ।
ਹੂੰ ਤੇ ਅੱਗੇ ਮੰਨ ਲਾ ਹੱਥੀ ਵੱਢਣੀ ਪਹਿਲਾਂ, ਫੇਰ ਹੱਥੀ ਵੱਢ ਕੇ ਫਿਰ ਕ- ਕੱਟਣੀ, ਕੱਢ ਕੇ ਫਿਰ ਤੂੜੀ ਦਾ ਕਰਨਾ,
ਅੱਗੇ ਕਿੱਥੇ ਵੱਢੀ ਦੇ, ਤੂੜੀ ਦਾ ਕਰਨਾ ਫਿਰ। ਹਾਂ, ਬੜਾ ਔਖਾ ਕੰਮ।
ਕਰ ਹੀ ਔਖਾ ਸੀ ਉਦੋਂ ਤਾਂ।
ਹਾਂ, ਕੀ ਉਹ ਬਸ ਵੀਹ ਤੀਹ ਦਾ ਮਣ ਦਾਣੇ ਕੱਢਦੇ ਹੱਥ ਨੂੰ ਫੀਟਰ ਤੇ, ਕਿਤੇ ਫਟਾ ਲੈ ਗਿਆ, ਕਿਤੇ ਟੁੱਟ ਗਿਆ, ਕਿਤੇ ਕੁਛ ਹੋ ਗਿਆ, ਆਹ ਕੁਛ ਹੋ ਗਿਆ।
ਹੂੰ ਅੱਛਾ, ਤੇ ਤੂੜੀ ਵੀ ਕਹਿੰਦੇ ਵੀ ਰਾਤ ਤਾਂ ਨੀਂਦ ਆਉਣ ਲੱਗ ਜਾਂਦੀ ਸੀ ਸਟਾਉਂਦੇ ਸਟਾਉਂਦੇ ਆ।
ਹਾਂ, ਕਿ ਰਾਤ ਨੂੰ ਚੱਲਦੇ ਫੀਟਰ, ਬਿਲਕੁਲ ਰਾਤ
ਤੇ ਉਦੋਂ ਫਿਰ ਨਰਮੇ ਨੁਰਮੇ ਕਿਵੇਂ ਕਰਦੇ ਵਿੱਚੇ ਕਿ ਪਹਿਲਾਂ ਨਰਮੇ ਬੀਜਦੇ ਫਿਰ ਕੱਢੀ ਜਾਂਦੇ?
ਵਿੱਚ ਨਰਮੇ ਵਿੱਚ ਵਿੱਚ ਰੌਣੀਆਂ ਲੱਗੀ ਜਾਂਦੀਆਂ, ਵਿੱਚ ਨਰਮੇ ਬੀਜੀ ਜਾਂਦੇ।
ਐ ਹਾਂ,
ਬੜਾ ਔਖਾ ਕੰਮ,
ਬਲਦਾਂ ਵਾਲਾ ਕੰਮ ਕਰ ਹੀ ਔਖਾ ਸੀ ਕਰ।
ਪਰ ਇੰਨਾ ਵੀ ਲੋਕ ਤਗੜੇ ਵਾਲੇ
ਉਦੋਂ। ਹਾਂ, ਉਦੋਂ ਆਖਦੇ ਥੱਕਦੇ ਨਹੀਂ ਸੀ। ਹੁਣ ਤਾਂ ਹੁਣ ਯਾਰ ਮਸ਼ੀਨਾਂ ਨਾਲ ਵੱਢਦੇ ਆ, ਫਿਰ ਵੀ ਥੱਕ ਅੱਕ ਜਾਂਦੇ ਆ।
ਇਹ ਆਖਦੇ ਤਾਂ ਇਹਨੇ ਕਿ ਦਵਾਈ ਪੂੜੀ ਦਾ ਕਿਤੇ ਲੈ ਕੇ ਨਹੀਂ ਵੇਖੀ ਸੀ, ਜਿਹੜਾ ਹੁਣ ਤੜਕੇ ਆਂਦੇ ਲੈ ਲਓ ਪੰਜਾਬ ਦਾ ਪਹਿਲਾਂ।
ਆ ਸਹੀ ਗੱਲ ਆ, ਪਹਿਲਾਂ ਤੇ ਆਪ ਦਾ ਲੈ ਲਓ ਫੇਰ ਹੀ ਚਾਹ ਪੀਵਾਂਗੇ।
ਹਾਂ,
ਹਾਂ, ਤੇ ਪਹਿਲਾਂ ਖਰ ਆਏ ਆ ਜਿਹੜੇ ਪੁਰਾਣੇ ਪੂਰੇ ਖੁਰਾਕਾਂ ਬਹੁਤ ਖਾਂਦੇ, ਕਹਿੰਦੇ ਕਿਲੋ ਕਿਲੋ ਤਾਂ ਇੱਕ ਬੰਦਾ ਉਹ ਵੀ ਗੁੜ ਖਾ ਜਾਂਦਾ, ਦੋ ਦੋ ਕਿਲੋ।
ਖਾ ਜਾਂਦੇ ਖਾ ਜਾਂਦੇ।
ਤੇ ਹੁਣ ਤਾਂ ਮੈਨੂੰ ਲੱਗਦੀ ਆ ਵੀ ਡਲੀ ਨਹੀਂ ਪਚਣੀ ਇੱਕ।
ਹਾਂ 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 ਹਾਂਜੀ, ਹੁਣ ਤਾਂ ਤਾਕਤ ਹੀ ਬਾਲੀ ਸੀ ਜੀ ਹੁਣ ਖਾ
ਲਓ ਬਾਈ ਜੀ, ਪ੍ਰਧਾਨ ਸਾਹਿਬ ਨੇ ਸਾਨੂੰ ਖੈਰ ਗੱਲਾਂ ਪੁਰਾਣੀਆਂ ਸੁਣਾਈਆਂ, ਵਧੀਆ ਪੁਰਾਣੀਆਂ ਗੱਲਾਂ ਵੀ ਕਣਕਾਂ ਪਹਿਲਾਂ ਕਿਵੇਂ ਕੱਢਦੇ ਤੇ ਹੁਣ ਤਾਂ ਬਸ ਸੰਦੇ ਖੜੇ ਆ। ਮਸ਼ੀਨ ਆਈ ਘੰਟੇ 'ਚ ਮੰਨ ਲਾ ਤਿੰਨ ਚਾਰ ਕਿੱਲੇ ਦਾ ਭੜਕਾ ਹੀ ਦਿੰਦਾ ਹੈਗਾ ਨਾ।
ਹੁਣ ਤੇ ਹੁੰਦੀ ਹੈ, ਚੱਲੀ ਆਵੇ ਕੰਮ, ਖਿਲਾਰ ਨਾ ਪਵੇ, ਇੰਨਾ ਹੀ ਨਿਬੇੜ ਲਾ, ਖਿਲਾਰ ਨਾ ਪਵੇ, ਮਾਲਕ ਦੀ ਕਿਰਪਾ ਨਾਲ।
ਹੂੰ, ਆ ਸਹੀ ਗੱਲ। ਚੰਗਾ ਜੀ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ।